ਇਨਾਂ ਦੇ ਦਾ ਮੇਰਾ ਨਾਮ ਅਜੇਂਦਰ ਸਿੰਘ ਪਿੰਡ ਟੰਡਾ ਹਾਂਜੀ ਤੇ ਕੀ ਦਾ ਤੀਰ ਆਇਆ ਥੋੜੀ ਮੈਂ ਭਾਜੀ ਆਉਂਦੇ ਸੀ ਧਰੋਂ ਆਪਣੇ ਪਾਣੀ ਲਾਗ ਨਾ ਰਾ ਸਾਡੇ 12 12 ਦੇ ਵਿੱਚ ਵਿੱਚ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਨੇ ਮੂੰਹ ਲਵੇਟੇ ਦੋ ਜਣੇ ਸੀ ਅਣਪਛਾਤੇ ਕਿੰਨੇ ਹਾਂਡੇ ਇੱਕੋ ਦੋ ਇੱਕੋ ਹਾਂਡਾ ਸੀ ਆਈ ਤਾਂ ਮੈਂ ਦੇਖ ਕੇ ਤਾਂ ਘਬਰਾ ਗਿਆ ਮੈਂ ਕਿਹਾ ਯਾਰ ਇਹ ਕੌਣ ਹੈ ਤੇ ਮੈਨੂੰ ਵੇਖ ਕੇ ਤਾਂ ਮੈਂ ਟਾਰਚ ਮਾਰੀ ਮੇਰੇ ਕੋਲ ਟਾਰਚ ਹੀ ਇਕੱਲੀ ਟਾਰਚ ਮਾਰੀ ਮੂੰਹ ਨੂੰ ਉਹ ਇੱਕ ਫੇਰ ਪਹਿਲਾਂ ਕੱਢਿਆ ਨਾ ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚਲਦੇ ਹਾਂਡੇ ਤੇ ਕੀਤਾ ਉਹਨਾਂ ਨੇ ਹਾਂਜੀ ਤੇ ਮੈਂ ਮਗਰ ਥੋੜੇ ਪਿਛੇ ਕੀਤਾ ਹੌਸਲੇ ਜਿਹਾ ਕਰਕੇ ਤੇ ਉਹ ਨਿਕਲ ਗਈ ਨਜ਼ਰੋਂ ਹਾਂਜੀ ਮੋਟਰਗੱਡੀ ਸੀ ਮੋਟਰਸਾਈਕਲ ਸਪਲੈਂਡਰ ਸੀ ਕੀ ਨਾਮ ਤੇ ਕਿਦੋਂ ਰਹਿਣਾ ਵਲੈ ਮੇਰਾ ਨਾਮ ਅਜਿ ਰੁਪਿੰਦਰ ਸਿੰਘ ਰومی ਆ ਮੈਂ ਪਿੰਡ ਮਾੜੀ ਡੰਡਾ ਜੀਰ ਰੁਪਿੰਦਰ ਬਲਾਕ ਦਾ ਵਾਕਿਆ ਭਾਜੀ ਅਸੀਂ ਸੁੱਤੇ ਸੀ ਕੋਈ 8:30 ਵਜੇ ਖੜਾਕ ਹੋਇਆ ਬਾਹਰ ਜੀ ਤੇ ਮੈਂ ਉੱਠ ਕੇ ਕੋਟੇ ਦੇ ਚੜ ਕੇ ਦੇਖਿਆ ਵਾ ਮੈਨੂੰ ਤਾਂ ਕੁਝ ਬਰਦਾ ਦਿਖਿਆ ਨਹੀਂ ਕੁਝ ਵੀ ਸਵੇਰੇ ਮੈਨੂੰ ਸਰਕਾਰ ਆਉਦੀ ਆ ਹੂੰ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ ਕੋ ਬਾਹਰ ਉਹਦਾ ਜੀ ਉਹ ਬਸ ਉਹਨੇ ਕੋ ਗੱਲ ਨਹੀਂ ਕੀਤੀ ਫੋਨ ਕੱਟਦਾ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕ ਇਕੱਠੇ ਹੋਏ ਕਹਿੰਦੇ ਤੇਰੇ ਘਰੇ ਨੇ ਗੋਲੀ ਚਲਾਈ ਬਾਹਰ ਤੇ ਅਹੀਂ ਫਿਰ ਕੈਮਰਾ ਚੈੱਕ ਕੀਤਾ ਤਾਂ ਉਹਦੇ ਵਿੱਚ ਦੋ ਜਿਹੜੇ ਮੁੰਡੇ ਦੇ ਮੂੰਹ ਬੰਨੇ ਜਾਨ ਪਛਾਤੇ ਤੇ ਉਹ ਫੇਰ ਕਰਤੀ ਰੀਡ ਦੇ ਤੇ ਤੇ ਕੋਈ ਦਲੇ ਕਾਲ ਕੋਈ ਨਹੀਂ ਤੇ ਨਕੇ ਪਰਿਕਾਲ ਕੋਈ ਨਹੀਂ ਕੋਈ ਕੋਈ ਬਾਅਦ ਚ ਗੋਲਾ ਜਿਹੜਾ ਮੰਗ ਕੀਤੀ ਗੋਲਾ ਨਹੀਂ ਕੋਈ ਕਾਲ ਹੋਜੀ ਕੋਈ ਕਾਲ ਤੇ ਇਸ ਬੰਦੇ ਕੋਈ ਸ਼ਿਕਾਇਤ ਸ਼ਿਕਾਇਤ ਮੈਂ ਦੇਤੀ ਆ ਕਿ ਡੀਐਸ ਨੂੰ ਸਾਹ ਨੂੰ ਕਾਲ ਕੀਤੀ ਹੈ ਐਸਐਚਓ ਸਾਹਿਬ ਤੇ ਪ੍ਰੋਸੈਸਨ ਆਇਆ ਵਾ ਜੀ ਤੇ ਕਾਰਵਾਈ ਚੱਲਦੀ ਗਈ ਜੀ ਮੰਗ ਕਰ ਵੰਗ ਬਸ ਵੀ ਬੰਦੇ ਟਰੇਸ ਕੀਤੇ ਜਾਣਾ ਫੜੇ ਜਾਣਾ ਤੇ ਕੌਣ ਬੰਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਹੋਵੇ ਸਾਨੂੰ ਦੱਸਿਆ ਜਾਵੇ ਕਿ ਕੀ ਜਿਉਂ ਸਾਡੇ ਮੱਦੇਨਜ਼ਰ ਕਿ ਲੱਗਦਾ ਤੁਹਾਨੂੰ ਕੋਈ ਵੀ ਪਿਛੇ ਕਰ ਲਗਤਵਾਜੀ ਹੋ ਸਕਦੀ ਹੈ ਇਹ ਦੇਖੋ ਮੈਂ ਕਿਸੇ ਦਾ ਨਿਆਇ ਨਾ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਹੈ ਸਾਰਾ ਜੀ ਜਦੋਂ ਟਰੇਸ ਹੋਣਾ ਕਾਰਵਾਈ ਹੁੰਦੀ ਹੈ ਆਪਣੇ ਆਪ ਦੇਖ ਲਾ ਸਕਦੇ